ਇਹਦਾ ਕੀ ਸਬੂਤ ਆ ਵੀ ਸਾਰੇ ਤੱਤ ਹੈਗੇ ਆ ਇਹਦੇ ਵਿੱਚ।
ਜੀ।
ਉਹਨੂੰ ਟੈਸਟ ਕਰਨ ਵਾਲੀ ਬਹੁਤ ਸੌਖੀ ਵਿਧੀ ਆ, ਤੁਸੀਂ ਘਰੇ ਹੀ ਟੈਸਟ ਕਰ ਸਕਦੇ ਹੋ।
ਅੱਛਾ ਜੀ। ਉਹ ਕੀ ਹੈਗੀ ਆ technique ਜੀ?
ਹਾਂ, technique ਉਹ ਐ ਆ, ਜਿਹੜੀ ਵਧੀਆ ਵਰਮੀ ਕੰਪੋਸਟ ਖਾਦ ਆ ਨਾ, ਉਹਨੂੰ ਨਿਰੀ ਨੂੰ ਲੈ ਕੇ ਕਾਸੇ 'ਚ ਪਾ ਕੇ ਉਹਦੇ ਵਿੱਚ ਕੋਈ ਵੀ ਬੀਜ ਲਾ ਦਿਓ।
ਜੀ। ਅੱਛਾ, ਕਿਸੇ ਵੀ?
ਹਾਂ, ਜਿਹੜਾ ਤੁਹਾਨੂੰ ਚੰਗਾ ਲੱਗਦਾ ਵੀ ਆਹ ਸਾਰੇ ਤੱਤਾਂ ਬਾਰੇ ਸਾਨੂੰ ਦੱਸ ਦੂਗਾ ਬੂਟਾ।
ਜੀ।
ਜੇ ਤਾਂ ਉਸ ਬੂਟੇ ਦੇ ਪੱਤਿਆਂ 'ਤੇ ਜਾਂ ਕਿਸੇ ਚੀਜ਼ 'ਤੇ ਕਿਸੇ ਤੱਤ ਦੀ ਘਾਟ ਦੀ ਨਿਸ਼ਾਨੀ ਆਉਂਦੀ ਆ, ਤਾਂ ਇਹਦਾ ਮਤਲਬ ਵੀ ਉਹ ਖਾਦ ਦੇ ਵਿੱਚ ਹੈ ਨਹੀਂ।
ਜੀ, ਹੂੰ।
ਜੇ ਉਸ ਬੂਟੇ ਦੇ ਪੱਤੇ 'ਤੇ ਕਿਸੇ ਤੱਤ ਦੀ ਘਾਟ ਦੀ ਨਿਸ਼ਾਨੀ ਨਹੀਂ ਆਉਂਦੀ, ਤਾਂ ਇਹਦਾ ਮਤਲਬ ਵੀ ਜਿੰਨੀ ਬੂਟੇ ਨੂੰ ਤੱਤ ਸਾਰੇ ਚਾਹੀਦੇ ਉਹ ਸਾਰੇ ਇਹਦੇ ਵਿੱਚ ਹੈਗੇ।
ਬਿਲਕੁਲ, ਅੱਛਾ ਜੀ।
ਇਹ ਤਾਂ ਇਹਦੀ ਇੱਕ ਮਤਲਬ ਪਰਖ ਕਰਨ ਦੀ ਵਿਧੀ ਆ।
ਅੱਛਾ ਜੀ।
ਬੂਟਾ ਦੱਸੂ ਤੁਹਾਨੂੰ ਵੀ ਇਹਦੇ ਵਿੱਚ ਸਾਰੇ ਤੱਤ ਹੈਗੇ ਆ ਜਾਂ ਇਹਦੇ 'ਚ ਹੈ ਨਹੀਂ।
ਹੂੰ। ਜੀ।
ਸਭ ਤੋਂ ਸੌਖਾ ਅਤੇ ਸਭ ਤੋਂ ਵਧੀਆ ਤਰੀਕਾ ਹੈ ਇਹ ਟੈਸਟ ਕਰਨ ਦਾ।
ਅੱਛਾ, ਇਹ ਜਿਹੜੇ ਹੈ ਨਾ ਵਰਮੀ ਕੰਪੋਸਟ ਖਾਦ ਦੀ ਜਦੋਂ ਗੱਲ ਆਉਂਦੀ ਹੈ, ਕਈ ਲੋਕ ਇਹਨੂੰ ਕੱਚੇ ਕੱਚੇ ਟੋਏ ਪੱਟ ਕੇ ਬਣਾ ਲੈਂਦੇ ਆ। ਤੁਸੀਂ ਇਹਨੂੰ ਪੂਰਾ ਪ੍ਰੋਪਰ ਬਣਾਇਆ ਹੋਇਆ, ਹਵਾ ਕਿਵੇਂ ਚਾਹੀਦੀ ਹੈ, ਉਹ ਸਾਰੀ ਗੱਲਬਾਤ ਸਮਝਾਓ ਵੀ ਇਹ ਕਿਉਂ ਸਾਰਾ ਵੀ ਇਹ ਅਪਣਾਇਆ ਤੁਸੀਂ।
ਉਹ ਜਿਹੜਾ ਕੱਚੇ ਬੈੱਡਾਂ 'ਚ ਆਪਾਂ ਤਿਆਰ ਕਰਦੇ ਹਾਂ ਇੱਕ ਗਡੋਏ ਦੇ ਚਮੜੀ ਦੇ ਵਿੱਚੋਂ ਪੀਲੇ ਜਿਹੇ ਰੰਗ ਦਾ ਇੱਕ ਖਾਸ ਕਿਸਮ ਦਾ, ਜਿਵੇਂ ਆਪਾਂ ਨੂੰ ਪਸੀਨਾ ਆਉਂਦਾ ਨਾ, ਇਹਦੇ ਵੀ ਚਮੜੀ ਦੇ ਵਿੱਚੋਂ ਇੱਕ ਪੀਲੇ ਜਿਹੇ ਰੰਗ ਦਾ ਦਰਵ ਨਿਕਲਦਾ, ਜਿਹਨੂੰ ਵਰਮੀ ਵਾਸ਼ ਕਿਹਾ ਜਾਂਦਾ।
ਜੀ, ਹਾਂਜੀ, ਹਾਂਜੀ ਹਾਂਜੀ।
ਅਸਲ ਜਿਹੜਾ ਉਹ ਇਹਦਾ ਗੁਣ ਆ ਖਾਦ ਦਾ।
ਅੱਛਾ ਜੀ।
ਜੇ ਅਸੀਂ ਖਾਦ ਦੇ ਵਿੱਚੋਂ ਵਰਮੀ ਵਾਸ਼ ਕੱਢ ਲੈਂਦੇ ਹਾਂ, ਤਾਂ ਵੀ ਵਰਮੀ ਵਾਸ਼ ਦੇ ਵਿੱਚ ਕੋਈ ਖੁਰਾਕੀ ਤੱਤ ਨਹੀਂ ਰਹਿੰਦੇ।
ਹੂੰ।
ਦੂਜਾ, ਕੱਚੇ ਬੈੱਡਾਂ 'ਚ ਜਦੋਂ ਆਪਾਂ ਉੱਤੋਂ ਪਾਣੀ ਛਿੜਕਦੇ ਹਾਂ ਤਾਂ ਉਹ ਜਿਹੜਾ ਅਸਰ ਆ ਸਾਰਾ ਖਾਦ 'ਚੋਂ ਨਿਕਲ ਕੇ ਠਾਂ ਜ਼ਮੀਨ 'ਚ ਜਾ ਵੜਦਾ।
ਯਾਨੀ ਕਿ ਜਿਹੜਾ ਉਹ ਵਰਮੀ ਵਾਸ਼ ਦਾ ਅਸਰ ਹੋਣਾ ਸੀਗਾ।
ਵਰਮੀ ਵਾਸ਼ ਵੀ ਅਤੇ ਜਿੰਨਾ ਖਾਦ ਦੇ ਵਿੱਚ ਖੁਰਾਕੀ ਤੱਤ ਆ ਉਹ ਵੀ ਪਾਣੀ ਦੇ ਨਾਲ ਠਾਂ ਜੀਰ ਜਾਂਦੇ।
ਜੀ।
ਇਸ ਕਰਕੇ ਉਹਦੀ ਕੁਆਲਿਟੀ ਅਤੇ ਓਡੀ ਵਧੀਆ ਨਹੀਂ ਹੁੰਦੀ।
ਹੂੰ।
ਦੂਸਰਾ, ਜਿਹੜੀ ਇਹਦੇ 'ਚ ਕਈ ਲੋਕ ਬੈੱਡਾਂ ਦੀ ਢਾਲ ਰੱਖ ਕੇ ਅਤੇ ਇਹਦੇ ਵਿੱਚੋਂ ਊਂ ਕੱਢੀ ਜਾਂਦੇ ਆ ਵਰਮੀ ਵਾਸ਼।
ਹੂੰ। ਉਹ ਅੱਡ ਸੇਲ ਕਰ ਦਿੰਦੇ ਆ।
ਉਹ ਅੱਡ ਸੇਲ ਕਰਦੇ ਨੇ, ਤਾਂ ਵੀ ਖਾਦ ਦੇ ਵਿੱਚ ਖੁਰਾਕੀ ਤੱਤ ਉਨੇ ਨਹੀਂ ਹੁੰਦੇ।
ਹੂੰ। ਹੂੰ।
ਉਹ ਆਖਣ ਨੂੰ ਤਾਂ ਆਖਣਗੇ ਗਡੋਆ ਖਾਦ ਆ, ਪਰ ਉਹਦੇ ਵਿੱਚ ਜਿਹੜੇ ਸਹੀ ਤੱਤ ਚਾਹੀਦੇ ਆ ਉਹ ਖਾਦ ਦੇ ਵਿੱਚ ਹੁੰਦੇ ਹੀ ਨਹੀਂ।
ਬਿਲਕੁਲ ਬਿਲਕੁਲ। ਤੁਸੀਂ ਮਤਲਬ ਯੂਜ਼ ਉਹ ਅੱਡ ਨਹੀਂ ਕੱਢਦੇ ਹੈਗੇ।
ਅਸੀਂ ਨਾ ਤਾਂ ਇਹਦੇ ਵਿੱਚੋਂ ਵਰਮੀ ਵਾਸ਼ ਕੱਢਦੇ ਹਾਂ, ਨਾ ਸਾਡੇ ਕੋਈ ਬਾਰਿਸ਼ ਵੇਲੇ ਕੋਈ ਪਾਣੀ ਇਸ 'ਤੇ ਲੋੜ ਤੋਂ ਵੱਧ ਪੈਂਦਾ, ਅਤੇ ਨਾ ਹੀ ਇਹਦੇ ਥੱਲੇ ਪੋਲੀਥੀਨ ਵਗੈਰਾ ਪਾ ਕੇ ਇੱਟਾਂ ਪਾਈਆਂ ਲਾਈਆਂ ਉੱਤੇ।
ਜੀ, ਜੀ, ਹੂੰ ਹੂੰ
ਕਿਸੇ ਕਿਸਮ ਦਾ ਲੋੜ ਤੋਂ ਵੱਧ ਪਾਣੀ ਅਸੀਂ ਯੂਜ ਹੀ ਨਹੀਂ ਕਰਦੇ।
ਹੂੰ ਬਿਲਕੁਲ।
ਇਸ ਕਰਕੇ ਜਿਹੜੀ ਸਾਡੀ ਖਾਦ ਦੀ ਕੁਆਲਿਟੀ ਆ, ਉਹਦੇ ਵਿੱਚ ਸਭ ਤੋਂ ਬੈਸਟ ਚੀਜ਼ ਇਹੀ ਆ।
ਜੀ ਜੀ। ਤੇ ਮਤਲਬ ਹੁਣ ਆਪਣੇ ਕਿੰਨੇ ਸਾਰੇ ਬੈੱਡ ਤਿਆਰ ਕੀਤੇ, ਸ਼ੁਰੂਆਤ ਕਿੰਨੇ ਬੈੱਡਾਂ ਤੋਂ ਹੋਈ ਸੀਗੀ ਇਹਦੀ?
ਅਸੀਂ ਵੈਸੇ ਤਾਂ ਗੁਰਪ੍ਰਸਾਦ ਜੀ ਐਡਾ ਵੱਡਾ 105 ਫੁੱਟ ਲੰਬਾ ਅਤੇ 50 ਫੁੱਟ ਚੌੜਾ ਸ਼ੈੱਡ ਪਾ ਕੇ ਹੀ ਸ਼ੁਰੂਆਤ ਕੀਤੀ ਸੀ।
ਹੂੰ ਜੀ, ਜਿੰਨਾ ਆਪਾਂ ਬੈਠੇ ਹੋਏ ਹਾਂ ਜਿੱਥੇ।
ਹਾਂ, ਸਾਰਾ ਇਹ ਸ਼ੁਰੂ 'ਚ ਅਸੀਂ 2006 'ਚ ਇਹ ਕੰਮ ਸਟਾਰਟ ਕੀਤਾ ਸੀ ਕਿ ਉਦੋਂ ਹੀ ਅਸੀਂ ਇਹ ਸ਼ੈੱਡ ਵਧੀਆ ਤਰੀਕੇ ਨਾਲ ਬਣਾ ਕੇ ਪ੍ਰੋਪਰ ਇਹਦੇ ਵਿੱਚ ਤੁਸੀਂ ਦੇਖਿਆ ਹੋਣਾ ਫੁਆਰਾ ਸਿਸਟਮ ਵੀ ਲੱਗਿਆ ਇਹਦੇ ਵਿੱਚ, ਇੱਥੇ ਕੈਮਰੇ ਵਗੈਰਾ ਸਾਰਾ ਕੁਛ ਅੰਦਰ ਬਾਹਰ ਲੱਗਿਆ ਹੋਇਆ, ਪ੍ਰੋਪਰ ਇਹਨੂੰ ਪੂਰਾ ਸਫਾਈ ਆ।
ਹੂੰ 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 ਹਾਂਜੀ। ਜੀ
ਦੂਜਾ, ਜਿੱਥੇ ਵੀ ਤੁਸੀਂ ਗਡੋਏ ਰੱਖੇ ਆ, ਤੁਸੀਂ ਦੇਖਿਆ ਹੋਣਾ ਮੱਖੀ ਮੱਛਰ ਨਹੀਂ ਆਉਂਦਾ ਇੱਥੇ।
ਜੀ। ਬਿਲਕੁਲ, ਆਪਾਂ ਨੂੰ ਤਾਂ ਐਂ ਲੱਗ ਰਿਹਾ ਵੀ ਜਿਵੇਂ ਇੱਥੇ ਤੁਸੀਂ <laughs> ਕੁਛ ਲਾਇਆ ਹੁੰਦਾ ਵੀ ਮੱਖੀ ਮੱਛਰ ਹੈ ਨਹੀਂ ਗੇ ਜੀ।
ਹਾਂ, ਇੱਥੇ ਜਿੱਥੇ ਵੀ ਗਡੋਆ ਰੱਖਿਆ ਨਾ, ਉੱਥੇ ਮੱਖੀ ਮੱਛਰ ਨਹੀਂ ਆਊਗਾ।
ਅੱਛਾ, ਇਹ ਕੋਈ ਲੌਜੀਕ ਹੈ ਇਹਦੇ ਪਿੱਛੇ, ਕੀ ਲੌਜੀਕ ਹੈ ਜੀ?
ਉਹਦੇ 'ਚ, ਹਾਂ, ਇਹਦੇ 'ਚ ਇਹੀ ਲੌਜਿਕ ਆ, ਇਹਦੇ 'ਚੋਂ ਬਦਬੂ ਵੀ ਨਹੀਂ ਆਊਗੀ ਮੁੜ ਕੇ।
ਅੱਛਾ ਜੀ।
ਇਹ ਜਿਹੜਾ ਗਡੋਇਆਂ ਦੇ ਵਿੱਚ ਉਹ ਜਿਹੜਾ ਵਰਮੀ ਵਾਸ਼ ਦਾ ਹੀ ਅਸਲ ਗੁਣ ਆ।
ਹੂੰ।
ਆਮ ਲੋਕ ਵੀ ਕਈ ਆਖਦੇ ਆ ਵੀ ਉਹੀ ਗੋਬਰ ਤੋਂ ਤੁਸੀਂ ਖਾਦ ਤਿਆਰ ਕਰ ਦਿੰਦੇ ਆ ਅਤੇ ਉਹੀ ਗੋਬਰ, ਹਾਂ, ਡਾਇਰੈਕਟ ਪਾ ਸਕਦੇ ਹਾਂ ਜਾਂ ਰੂੜੀ 'ਚ ਵੀ ਉਹੀ ਗੋਬਰ ਵਰਤਿਆ।
ਅਸੀਂ ਡਾਇਰੈਕਟ ਆਪਦੇ ਖੇਤਾਂ 'ਚ ਪਾ ਸਕਦੇ ਹਾਂ। ਹਾਂਜੀ ਹਾਂਜੀ।
ਪਰ ਨਹੀਂ ਗੁਰਪ੍ਰਸਾਦ ਜੀ, ਅਸਲ ਜਿਹੜਾ ਗਡੋਇਆ ਇੱਕ ਤਾਂ ਇਹਨੂੰ ਖਾ ਕੇ ਪੇਟ ਰਾਹੀਂ ਕਰਦਾ ਅਤੇ ਇੱਕ ਉਹਦਾ ਜਿਹੜਾ ਚਮੜੀ ਵਿੱਚੋਂ ਨਿਕਲਦਾ ਵਰਮੀ ਵਾਸ਼ ਹਨ, ਅਸਲ ਖਾਦ ਦੇ ਵਿੱਚ ਗੁਣ ਉੱਲੀ ਨਾਸ਼ਕ ਆ।
ਹੂੰ। ਅੱਛਾ ਜੀ।